ਐਸਕੇਐਮ ਦੇ ਸੱਦੇ ਤੇ ਕੱਲ੍ਹ ਛੱਬੀ ਨਵੰਬਰ ਨੂੰ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਹਜ਼ਾਰਾਂ ਵਰਕਰ ਤੇ ਕਿਸਾਨ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਕਿਸਾਨ ਮਹਾਪੰਚਾਇਤ, ਜਿਹੜੀ ਸੈਕਟਰ ਤਰਤਾਲੀ ਦੇ ਦੁਸਹਿਰਾ ਗਰਾਊਂਡ ਵਿੱਚ ਹੋ ਜਾ ਰਹੀ ਆ, ਉਹਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਐਸਕੇਐਮ ਦੇ ਵੱਲੋਂ ਵੀ ਹਜ਼ਾਰਾਂ ਕਿਸਾਨ ਜਿਹੜੇ ਆ ਵੱਖ-ਵੱਖ ਪਾਰਟੀਆਂ ਦੇ ਉਸ ਵਿੱਚ ਜਿਹੜੀ ਵੱਡੀ ਇੱਕ ਸ਼ਮੂਲੀਅਤ ਕਰਨਗੇ, ਕਿਉਂਕਿ ਜਿਹੜਾ ਸਾਡੀਆਂ ਬਕਾਇਆ ਮੰਗਾਂ ਕੋ ਸੈਂਟਰ ਵੱਲ ਐਮਐਸਪੀ ਦੀ ਗਾਰੰਟੀ ਆ, ਜਿਹੜੇ ਨਵੇਂ ਬਿੱਲ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ, ਚੰਡੀਗੜ੍ਹ ਦਾ ਲੈ ਕੇ ਆ ਰਹੀ ਸੀ ਸੋਧ ਕਰਨ ਦਾ, ਯੂਨੀਵਰਸਿਟੀਆਂ ਦੇ ਸੀ, ਇਹਨਾਂ ਲਈ ਇਹ ਮੰਗ ਪੱਤਰ ਜਿਹੜੇ ਆ ਉਹ ਸੈਂਟਰ ਗਵਰਨਮੈਂਟ ਨੂੰ, ਕੇਂਦਰ ਸਰਕਾਰ ਨੂੰ ਸੌਂਪੇ ਜਾਣਗੇ। ਤੇ ਪੰਜਾਬ ਲਈ ਹੜ੍ਹਾਂ ਦਾ ਜਿਹੜਾ ਵੱਡਾ ਨੁਕਸਾਨ ਹੋਇਆ ਉਹਦੀ ਭਰਪਾਈ ਨਹੀਂ ਹੋਈ। ਇਸ ਤਰ੍ਹਾਂ ਪੰਜਾਬ ਸਰਕਾਰ ਨਾਲ ਜਿਹੜੀਆਂ ਸੰਬੰਧਿਤ ਮੰਗਾਂ ਨੇ ਉਹ ਪੰਜਾਬ ਸਰਕਾਰ ਨੂੰ ਉਹਦੇ ਜਿਹੜੇ ਨੇ ਮੈਮੋਰੰਡਮ ਸੌਂਪੇ ਜਾਣਗੇ। ਤੇ ਸਾਰੇ ਅਸੀਂ ਕਿਸਾਨ ਵੀਰਾਂ ਨੂੰ, ਸਾਰਿਆਂ ਨੂੰ, ਅਸੀਂ ਆਮ ਜਨਤਾ ਨੂੰ, ਆਮ ਲੋਕਾਂ ਨੂੰ ਬੇਨਤੀ ਇਹੀ ਕਰਦੇ ਹਾਂ ਵੀ ਹੁੰਮ ਹੁਮਾ ਕੇ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਸਵੇਰੇ ਸਾਢੇ ਦਸ ਵਜੇ ਤਰਤਾਲੀ ਸੈਕਟਰ ਦੇ ਵਿੱਚ ਚੰਡੀਗੜ੍ਹ ਜ਼ਰੂਰ ਪਹੁੰਚੋ, ਤਾਂ ਕਿ ਆਪਾਂ ਜਿਹੜੀਆਂ ਸਰਕਾਰ ਤੋਂ ਰਹਿੰਦੀਆਂ ਮੰਗਾਂ ਦੀ ਭਰਪਾਈ ਕਰ ਸਕੀਏ ਤੇ ਸਰਕਾਰ ਨੂੰ ਜਗਾ ਸਕੀਏ। ਧੰਨਵਾਦ।